ਮੁੱਖ ਮੰਤਰੀ ਬਣੇ ਉਹਨਾਂ ਦੀ ਵਜ਼ਾਰਤ ਦਾ ਸ਼ਿੰਗਾਰ ਨੇ ਬਹੁਤ ਅੱਛਾ ਲੱਗਾ ਰਿਹਾ ਡਾਕਟਰ ਵੀ ਨੇ ਆਮ ਤੌਰ ਤੇ ਪੋਲਿਟਿਕਸ ਵਿੱਚ ਮਰੀਜ਼ ਹੀ ਦੇਖੇ ਜਾਂਦੇ ਨੇ ਸ਼ਾਹਦ ਨਫਸੀਆਤੀ ਹੋਵੇ ਸ਼ਾਇਦ ਹੋਰ ਨੇ ਜਿੰਨੇ ਐਮਐਲਏ ਸਾਹਿਬ ਵੀ ਬਾਕੀ ਗੀਤਕਾਰਾਂ ਦੇ ਅਲੰਬਰਦਾਰ ਮੀਰੇ ਕਾਰਵਾ ਦਾ ਬਾਦਸ਼ਹ ਮਾਨ ਮਰਾੜਾ ਵਾਲੇ ਤੇ ਗਵਈਆਂ ਦੇ ਵੀਰੇ ਕਾਰਬਾਨ ਜਿਨ੍ਹਾਂ ਨੂੰ ਅੱਬਾ ਜੀ ਕਹਿ ਕੇ ਵੀ ਬੁਲਾਇਆ ਜਾਂਦਾ ਮੁਹੰਮਦ ਸਾਹਿਬ ਹੋਰ ਅੱਛੀ ਗੱਲ ਹੈ ਕਿ ਪਾਉਰਾ ਸਾਹਿਬ ਦੇ ਵੇਲੇ ਦੇ ਬਹੁਤ ਹੀ ਸੀਨੀਅਰ ਗੁਮਕਾਰਾ ਰਜਿੰਦਰ ਰਾਜਨ ਜੀ ਵੀ ਤਸ਼ਰੀਫ ਲਿਆ ਸਨ ਦੋਨੋਂ ਫਰਜ਼ੰਦ ਬਾਜੀ ਦੇ ਚੰਦਾ ਜੀ ਦੇ ਸ਼ਹੀਦ ਫਰਮਾਨ ਨੇ ਸਭ ਵੀ ਬਹੁਤ ਅੱਛੀਆਂ ਗੱਲਾਂ ਕੀਤੀਆਂ ਜਿਵੇਂ ਜਿਵੇਂ ਕਿਸੇ ਦੀ ਅਟੈਚਮੈਂਟ ਹੁੰਦੀ ਹੈ ਯਾਦ ਕੀਤਾ ਜਾਂਦਾ ਹੈ ਮੇਰੀ ਕੈਫੀਏ ਦੀ ਜੀਭੋ ਕਰੀ ਉਹ ਗਾਣਾ ਕਿ ਮੋਝੇ ਤਾਂ ਹੋਸ਼ ਨਹੀਂ ਆਪ مشورہ دیجیے ਕਹਾਂ ਸੇ ਛੇੜੋ ਕਿਸਾਨਾ ਤਾਂ tamam ਕਰੋ ਛਿੰਦਾ ਪੰਜਾਬੀਆਂ ਦਾ ਚੰਦਾ ਸੀ ਚੰਦਾ ਮਤਲਬ ਤਾਂ ਲਾੜਿਆ ਮਿਲ ਕੇ ਨਾ ਮਿਰਚਨ ਬਾਤ ਉਹ ਸੰਗੀਤ ਇਹ حوالے ਨਾਲ ਆਪਣੀ ਆਵਾਜ਼ ਦੇ حوالے ਨਾਲ ਪਹਿਰਾਵੇ ਦੇ حوالے ਨਾਲ ਤੇ ਜਾਣੇ ਜਾਂਦੇ ਸਨ ਲੇਕਿਨ ਬਾਈ ਨੇਚਰ ਐਜ਼ ਅ ਪਰਸਨ ਇਨਸਾਨੀਅਤ ਦੇ ਵਿੱਚ ਕੁੱਟ-ਕੁੱਟ ਕੇ ਭਰੀ ਹੈ ਛੋਟਿਆਂ ਨੂੰ ਸੀਨੇ ਲਾਉਣ ਵਾਲਾ ਵੱਡਿਆਂ ਦਾ ਇਤਰਾਜ਼ ਕਰਨ ਵਾਲਾ ਐਸੀ ਫਨਕਾਰ ਕਦੀ-ਕਦੀ ਪੈਦਾ ਹੁੰਦੇ ਨੇ ਸਾਡਾ ਸਾਡਾ ਗੱਲਾਂ ਗੁੱਲਾਂ ਹੀ ਕਰਨਾ ਹੈ ਲੇਕਿਨ ਕਦੀ-ਕਦੀ ਇਸ ਤਰ੍ਹਾਂ ਦਾ ਕੈਫੀਤ ਹੋ ਜਾਂਦੀ ਹੈ ਜਦੋਂ ਅਸੀਂ ਗਾਣਾ ਇੱਕ ਸੋਹਣਾ ਜਦੋਂ ਪਤਾ ਲੱਗਦਾ ਕਿ ਨੇ ਵੀ ਗਾਣਾ ਗਾਉਣਾ ਉਹਨੂੰ ਖੁਸ਼ੀ ਹੁੰਦੀ ਫਿਰ ਵਰਡਿੰਗ ਕਰਦਾ ਉਹਨੂੰ ਹੋਰ ਖੁਸ਼ੀ ਹੁੰਦੀ ਹੈ ਫਿਰ ਰਿਪਰਸ ਬਣਦੀ ਹੈ ਫਿਰ ਸਟੂਡੀਓ ਜਾਂਦਾ ਜਦੋਂ ਓਕੇ ਹੁੰਦਾ ਬੜੀ ਖੁਸ਼ੀ ਹੁੰਦੀ ਹੈ ਵੀਡੀਓ ਸ਼ੂਟ ਹੋ ਬਣਦੀ ਹੈ ਅੱਜ ਵੀ ਨੂੰ ਸਮਝਿਤ ਲੱਗ ਰਿਹਾ ਕਿ ਜ਼ਿੰਦਗੀ ਮੇਂ ਐਸੇ ਮੁਕਾਮ ਵੀ ਆਤੇ ਹੈ ਜਬ ਖੁਸ਼ੀ ਦੀ ਵੀ ਖੁਸ਼ੀ ਨਹੀਂ ਹੁੰਦੀ ਮੇਂ ਐਸਾ ਸਾਰਾ ਆਲਮ ਹੋਸ਼ ਪਰ ਆਵਾਜ਼ ਹੈ آج کن ہاتھوں میں دل کا ساز ہے چھپ گیا وہ سازے ہستی چھوڑ کر اب تو بس آواز دی کیلئی لفظہ نہ یاد کر لی کہ دنہ نہیں لبنے لال کواچے مٹی نہ فروڑ جو کس نے لکھیا سی کہ گئے دنوں کا سراغ لے کے کدھر سے آیا کدھر کیا وہ

ਇਹੋ ਜਿਹੇ ਬੰਦੇ ਜਿਹੜੇ ਸਾਰੇ ਪੰਜਾਬੀਆਂ ਦਾ ਯਾਰ ਹੋਵੇ ਚੰਗਾ ਹੋਵੇ ਜਦੋਂ ਉਹ ਵਿਚਰਦਾ ਕਿੱਥੇ ਐਸਰੇ ਹੀ ਸੀ ਉਹਦੋਂ ਆਲਮ ਜਿਤਨੀ ਜਰ ਪਸੰਦ ਇਸ ਤਰ੍ਹਾਂ ਹੀ ਰਹੇਗੇ ਅਸੀਂ ਉਹਨਾਂ ਨੂੰ ਯਾਦ ਕਰਦੇ ਰਵਾਂਗੇ ਕਿਛ ਟਗੜੀ ਜਈ ਇੱਕ ਹੋ ਕਾ ਜਾਏ ਕਿ ਕਸਕ ਜੀ ਜੋ ਬਖਸ਼ ਗਿਆ ਉਹਨੂੰ ਲੈ ਕੇ ਮਰਾਂਗੇ ਲੇਕਿਨ ਕਹਿੰਦੇ ਨਾ ਕਿ ਅੱਖਾਂ ਜਦੋਂ ਮਿੱਟੀਆਂ ਜ਼ਮਾਨਾ ਮੈਨੂੰ ਰੋਏਗਾ ਕਾਉਂ ਥਾਈ ਆਪਣਾ ਮੇਦਾਨਾ ਮੈਨੂੰ ਰਹੇਗਾ ਮਿਲਿਆ ਨਾ ਜਦ ਵੀ ਜਦ ਵੀ ਮੈਂ ਰਾਗ ਰੰਗ ਮਹਿਫਲਾਂ 'ਚ ਗੀਤ ਵੈਣ ਪਾਉਣਗੇ ਤਰਾਨਾ ਮੈਨੂੰ ਰਹੇਗਾ ਮਿਲਿਆ ਨਾ ਜਦ ਮੈਂ ਖਾਰਾ ਨੂੰ ਮੈਂ ਖਾਨੇ ਵਿੱਚ ਜਾਨ ਟੁੱਟ ਜਾਣ ਦੀ ਪੈਮਾਨਾ ਮੈਨੂੰ ਰਹੇਗਾ ਮਿਲਿਆ ਨਾ ਜਦ ਵੀ ਮੈਂ ਨਜ਼ਰਾਂ ਦੇ ਤੀਰ ਨੂੰ ਤੀਰ ਟੁੱਟ ਜਾਣਗੇ ਨਿਸ਼ਾਨਾ ਮੈਨੂੰ ਰਹੇਗਾ ਇਹ ਜੋ ਆਰਟਿਸਟ ਐਸ ਤਰ੍ਹਾਂ ਵਿਸੋਜਦਾ ਸ਼ਾਇਰ ਵੀ ਸੋਜਦਾ ਤੇ ਇਹਨਾਂ ਨੌਂ ਮੇਦੀਆਂ ਚ ਇੱਕੋ ਤੇ ਉਮੀਦ ਹੈ ਇਹਨਾਂ ਨਾਂ ਮੇਦੀਆਂ ਚ ਇੱਕੋ ਤੇ ਉਮੀਦ ਹੈ ਕੋਈ ਦੁਨੀਆ ਚ ਕੋਈ ਤਾਂ دیਵਾਨਾ ਮੈਨੂੰ ਰੋਏ ਇਹ ਲੋਗੋ ਇਹ ਮੇਰੇ ਮਿਹਰਬਾਨੋ ਅੱਲੀ ਕੱਲੀ ਕੁਰਸੀ ਤੇ ਬੈਠੇ ਸਭ ਤੋਂ ਸਿਆੜੇ ਲੋਕੋ ਕਿਹੜੇ ਲਫ਼ਜ਼ਾ ਆਮ ਸ਼ਰਧਾਨ ਜੀ ਦੇ ਮੇਰੇ ਮੈਂ ਉਹਨਾਂ ਨੂੰ ਬਹੁਤ ਡਿਸਟੈਂਸ ਤੋਂ ਦੇਖਿਆ ਪਰਦੇਸਾਂ ਉੱਚਾ ਵਰਜਲਾ ਹੋਂਦਾ ਜਿਹਾ ਲੰਦਾ ਜਿਹਾ ਲੰਦਾ ਜਦੋਂ ਜਵਣਾ ਮੋੜ ਦੋਂਦੇ ਜਦੋਂ ਉੱਥੋਂ ਵਾਲੇ ਬਲੋਚਤ ਬਹੁਤ ਹੀ ਉਹ ਸਾਡਾ ਸਾਡੇ ਅੰਵਾਜ਼ ਦਾ ਗਾਣਾ ਸੀ ਇਸ ਕਰਕੇ ਮਾਨਕ ਸਾਹਿਬ ਨੇ ਕਲੀਆਂ ਕਮਾਲ ਗਾਈਆਂ ਮਾਨਕ ਸਾਹਿਬ ਵੀ ਬਾਗ ਕਮਾਲ ਬੰਦੇ ਸੀ ਇੱਕੋ ਹੀ ਸੀ ਉਹ ਵਾਹਤ ਸੀ ਲੇਕਿਨ ਜਦੋਂ ਫਿਰ ਚਿੰਦਾ ਸਾਹਿਬ ਸ਼ੁਰੂ ਹੋਏ ਤੇ ਲੱਗਾ ਵੀ ਇੰਜ ਵੀ ਹੁੰਦਾ ਕੰਮ ਜਿੱਦਾਂ ਕੋਈ ਸਦੂਰ ਸਿਕੰਦਰ ਆਉਂਦਾ ਤੁਰ ਜਾਂਦਾ ਤੇ ਫਿਰ ਅਣਸੋਨ ਸਰਾਜ ਵੀ ਅਕੋਰਡ ਦੀਆਂ ਪਹਿਲਾਂ ਤੱਕ ਚੱਲ ਜਾਂਦਾ ਇਹ ਕੰਪੈਰੀਜ਼ਨ ਜਬ ਦੇ ਦਿੰਦੇ ਆ ਪਰ ਜਦ ਦੁਨੀਆ ਫਨਾ ਦਾ ਮਕਾਨ ਹੈ ਸਭ ਨੇ ਚਲੇ ਜਾਣਾ ਲੇਕਿਨ ਤੇ ਦੇ ਕਿ ਉਹ ਤਾਂ ਖੁਸ਼ਬੂ ਹੈ ਹਵਾਵਾਂ ਵਿੱਚ ਫਿਰ ਜਾਏਗਾ وہ تو خوشبو ہے ہواوں میں بکھر جائے گا مسئلہ تو کا ہے کے دل جائے؟, <متدل> کے <دل> جائے آج تھیٹر <متدل> نہ وابستہ سنگیت نہ وابستہ شاعری نہ وابستہ پترکار کیڑا شوپ ہے جڑا آج کی شردانجلی دیں آئے بڑی اچھی گل نے کیتی مان صاحب نے ਕੀ ਸ਼ਾਗਿਰਦ ਤੇ ਤੋਂ ਹੀ ਹੈ ਨਾ ਜਿਹੜਾ ਆਪਣੇ ਉਸਤਾਦ ਨੂੰ ਯਾਦ ਕਰੇ ਸ਼ਾਗਿਰਦ ਭਾਵੇਂ ਘਾਟੀ ਹੋਣ ਯਾਰ ਇੱਕ ਅਦਾ ਸੇਖੋਂ ਵਰਗਾ ਚਾਹੀਦਾ ਹੈ ਇਹ ਸਾਰਿਆਂ ਨੂੰ ਕ੍ਰੈਡਿਟ ਦੇ ਜੰਦੇ ਆ ਉਹ ਮੇਰੇ ਵਰਗਾ ਬੰਦਾ ਮੈ ਮਾਈਕ ਤੇ ਖੜਾ ਹੋ ਕੇ ਗਾ ਹੀ ਸਕਦਾ ਜਾਂ ਵੀਡੀਓ ਕੀ ਮਾਈਮਿੰਗ ਕਰ ਸਕਦਾ ਨੂੰ ਯਾਦ ਕਰਦਾ ਹਾਂ ਬਾਕੀ ਸਾਰੇ ਐਫਰਟਸ ਕਾਣਾ ਲਿਖਣ ਤੋਂ ਲੈ ਕੇ A ਤੋਂ Z ਇਹਨਾਂ ਨੇ ਕੀਤੇ ਇਸ ਕਰਕੇ ਕਹਿੰਦੇ ਨੇ ਯਾਰ ਯਾਰ ਸਭ ਹੈ ਦਿਲਦਾਰ ਯਾਰ ਕੋਈ ਨਹੀਂ ਮਦਦ ਦੇ ਬੇਲੀ ਸਾਹ ਨੂੰ ਮੁਸ਼ਕਿਲ ਦਾ ਯਾਰ ਕੋਈ ਨਹੀਂ ਉਹ ਕੌਣ ਪੁੱਛਦਾ ਪਿੱਛੋਂ ਅਸੀਂ ਉਹ ਬੰਦੇ ਜਿਨ੍ਹਾਂ ਨੇ ਮੁਹੰਮਦ ਰਫੀ ਸਭ ਤੋਂ ਵੱਡਾ ਲੈ ਵੀ ਸੌਂ ਖਾ ਕੇ ਦੱਸਿਓ ਮੁਹੰਮਦ ਰਫੀ ਤੋਂ ਵੱਡਾ ਕਵੀਆ ਹੋਇਆ ਹਿੰਦੁਸਤਾਨ 'ਚ ਅਸੀਂ ਉਹ ਫੰਦੇ ਜੀ ਬੰਬੇ ਜਾ ਕੇ ਤੁਸੀਂ ਵੇਖਿਆ ਉਹਨਾਂ ਦੇ ਗੈਰੇਜ ਵਿੱਚ ਉਹਨਾਂ ਦੇ ਘਰ ਉਹਨਾਂ ਦੇ ਗੈਰੇਜ ਚੋਂ ਦੀਆਂ ਫੋਟੋ ਰੋਹੀ ਜਾਂ ਮੈਂ ਚੁੱਕ ਕੇ ਪਲਕਾਂ ਨਾਲ ਸਾਫ਼ ਕੀਤੀ ਆ ਭੈਣ ਜੀ ਨੇ ਤੇ ਬਾਲਾ ਜਨ ਜ਼ਿਕਰ ਕੀਤਾ ਮੈਂ ਉਹਨਾਂ ਨਾਲ ਵੀ ਸਾਫ਼ ਕੀਤੀ ਆ ਫਿਰ ਮੈਂ ਚੁਮਿਆ ਰਫੀ ਸਾਹਿਬ ਤੇ ਬੱਚਿਆਂ ਨੇ ਸ਼ਾਗਿਰਦਾਂ ਦਾ ਫਰਜ਼ ਹੁੰਦਾ ਅਦਾ ਕਰਨਾ ਲੇਕਿਨ ਉਹ ਫਰਜ਼ ਬੱਚੇ ਦਾ ਕਾਰੀ ਰਹੇ ਨੇ ਬੇਟੇ ਬਾਹਰ ਕੈਨੇਡਾ ਤੋਂ ਆਏ ਆ ਬੱਚੇ ਇਨ ਦਾ ਸੈਂਸ ਕਿ ਸ਼ਾਗਿਰਦਾਂ ਦੀ ਜ਼ਿਆਦਾ ਡਿਊਟੀ ਹੁੰਦੀ ਪਰ ਐਸੇ ਵੀ ਲੋਕ ਆ ਕਿ ਮੇਰਾ ਉੱਥੇ ਕੀ ਕੰਮ ਹੈ ਮੇਰੇ ਲੜ ਗਈ ਉਹ ਗੱਲ ਬੰਦੇ ਦਾ ਨਾਮ ਜੀ ਰੋਕ ਦੱਸੋ ਉਹ ਨੂੰ ਕੰਮ ਦੇ ਲੋ ਅੱਛਾ ਉਹ ਪੁੱਛਣ ਉਹ ਐਲੀ ਵੀ ਪਾਤਰ ਸਾਹਿਬ ਵੀ ਨਹੀਂ ਰਹੇ ਯਾਰ ਸੁਦੂਲ ਵੀ ਨਹੀਂ ਰਹੇ ਮਾਰ ਕੇ ਵੀ ਚਲੇ ਗਿਆ ਆ ਤਾਂ ਉਸ ਤੋਂ ਕਬੂਲ ਨਹੀਂ ਗੱਲ ਹੈ ਮੈਂ ਹੁਣ ਸੋਚਦਾ ਸੀ ਸ਼ਰਧਾਂਜਲੀ ਕਿਦਾਂ ਦਵਾਂ ਤੁਸੀਂ ਜ਼ੁਲਫਾ ਦੀ ਭੈਣ ਦੀ ਗੱਲ ਕੀਤੀ ਕਹਿੰਦੇ ਕਿ ਕੰਪਲੀਟ ਫਿਰ ਫੂਡ ਆਈ ਸ਼ਾਪ ਪਰ ਕਹਿਣਾ ਹੈ ਉਹ ਨਾ ਸਮਝਿਆ ਹੈ ਨਾ ਸਮਝੇਗਾ ਮਗਰ ਕਹਿਣਾ ਉਸੇ ਵਕਤ ਦਾ ਤੂਫਾਨ ਹਰ ਇੱਕ ਸ਼ਹਿ ਬਹਾ ਕਰ ਲੈ ਗਿਆ ਕਿੱਥੋਂ ਹੈ ਇਹ ਸਮੇ ਵਾਲੀ ਘੜੀ ਫੌਰੇ ਕਿਹੜੇ ਚੰਦਰੇ ਨੇ ਘੜੀ ਇੱਕ ਪਲ ਮੁੜੇ ਨਾ ਪਛਾਨ ਕਿੱਥੇ ਸਾਨੂੰ ਟੋਰਿਆ ਸੀ ਉਂਗਲੀ ਦਾ ਵੈਰੀਆ ਕਿੱਥੇ ਸਭੀ ਛੱਡ ਗਿਓ ਬਾਪ ਪਹਿਲਾਂ ਤੇਰੇ ਦਰ ਛੱਡੇ ਫੇਰ ਤੇਰੇ ਘਰ ਛੱਡੇ ਫੇਰ ਤੇਰਾ ਛੱਡਿਆ ਕਰਾ ਓਏ ਛਿੰਦਿਆ ਫੇਰ ਰੱਜ ਚਿਹਰਾ ਪਿੱਛੋਂ ਅੱਖੀਆਂ ਦੇ ਥਲਾ ਵਿੱਚ ਹੰਜੂਾਂ ਦੀ ਵਗ ਪਿੱਛੋਂ ਹਾਂਜੀ ਗੁਰਸਾਹਿਬ ਕੋਈ ਆਈ ਨਹੀਂ

ہو گئی ہے تنہا کتنی رہ گزر کہنا اسے صلی اللہ علیہ شیر سننا رس رہا ہو خون رس رہا ہو خون دل سے لب مگر ہنستے رہے کر گیا برباد مجھ کو یہ ہنر کہنا اسے ٹائم ایسا ہے پاتر صاحب ਦੀਕ ਆਵਾਜ਼ ਜਿੱਤੀ ਸੀ ਕਿਸੇ ਆਪਣੇ ਮਹਿਬੂਬ ਨੂੰ ਮੈਂ ਪਾਤਰ ਸਾਹਿਬ ਦਾ ਇਹ ਗਾਣਾ ਤੁਹਾਨੂੰ ਸੁਣਾਇਆ ਹੁਣ ਦੁਬਾਰਾ ਫਿਰ ਸੁਣ ਲਾਂਗੇ ਸੇਖੋ ਸਾਹਿਬ ਤੁਹਾਡਾ ਦੇਣਾ ਨਹੀਂ ਦੇ ਸਕਦੇ ਪਾਤਰ ਸਾਹਿਬ ਨੇ ਇੱਕ ਲਿਖਿਆ ਸੀ ਦੋ ਲਾਈਨਾਂ ਮੈਂ ਸੁਣਾਉਂਦਾ ਉਹ ਛੰਦਾਂ ਜੀ ਲਈ ਮੈਂ ਉਹਨਾਂ ਦੇ ਨਾਂ ਹੀ ਕਰਦਾ ਦੇਖੋ ਕਿਹੋ ਜਿਹਾ ਇਤਫਾਕ ਇਤਫਾਕ ਦੇਖੋ ਭੈਣ ਜੀ ਭੈਣ ਜੀ ਪਾਤਰ ਸਾਹਿਬ ਨੇ ਲਿਖਿਆ ਔਰ ਅਸੀਂ ਆਪ ਜੋ ਉਹਦੇ ਸ਼ਬਦ ਸਾਰੇ ਯਾਰ ਇਹੀ ਕਹਿ ਰਹੇ ਜੋ ਕਾਦਰ ਸਾਹਿਬ ਨੇ ਲਿਖਿਆ ਸੋਹਣੋ ਜਰਾ ਮੈਂ ਤੈਨੂੰ ਪਾਵਾਂ ਜ਼ੋਂ ਬੜੀਆਂ ਮਾਰੀਆਂ ਮੈਂ ਤੈਨੂੰ ਪਾਵਾਂ ਜ਼ੋਂ ਬੜੀਆਂ ਮਾਰ ਤੇਰੀ ਚੁੱਪ ਨੇ ਜੀਰ ਹਿਲੇਆ ਸਾਰਿਆਂ ਓਏ ਮੈਂ ਤੈਨੂੰ ਹਵਾ ਤੋਂ ਬੜੀਆਂ ਮਾ ਤੂੰ ਜੋ ਚੁੱਪ ਚੁੱਪ ਕਰੇ ਆਪਣੀ ਰੇਤ ਵਿੱਚ ਰੇ ਤੂੰ ਜੋ ਚੁੱਪ ਚੁੱਪ ਕੇ ਰੇ ਆਪਣੀ ਰੇਤ ਵਿੱਚ ਰੇਤ ਵਿੱਚ ਉਹਨਾਂ ਹੰਝੂਆਂ ਨਾਲ ਸ਼ਾਇਦ ਪ੍ਰਵਾਜ਼ ਦੇਖਿਓ ਧੁੱਪ ਦਾ ਸੂਰਜ ਹੋਰ ਵਿਸੋਣਾ ਹੋ ਗਿਆ ਹੋ ਧੁੱਪ ਦਾ ਸੂਰਜ ਹੋਰ ਵਿਸੋਣਾ ਹੋ ਗਿਆ ਹੋ ਹਾ ਤੇਰੇ ਪਿਛੜ ਜਈਆਂ ਮਾਰੀਆਂ ਓਏ ਮੈਂ ਤੈਨੂੰ ਆਵਾਜ਼ਾਂ ਬੜੀਆਂ ਮਾਰੀਆਂ ਤੇਰੀ ਛੁਕਵੇਂ ਜੀ ਲਲੋ ਫਿਰ ਚੜੇਗਾ ਸੂਰਜ ਸ਼ਹਿਰ ਵਿੱਚ ਸ਼ਹਿਰ ਵਿੱਚ ਕਲੋ ਫਿਰ ਚੜੇਗਾ ਸੂਰਜ ਸ਼ਹਿਰ ਵਿੱਚ ਸ਼ਹਿਰ ਵਿੱਚ ਜੇ ਸੱਜਣਾ ਦੇ ਘਰ ਦੀਆਂ ਖੁੱਲੀਆਂ ਬਾਹਾਂ ਜੇ ਸੱਜਣਾ ਮੈਂ ਕਰਦਿਆਂ ਖੁੱਲੀਆਂ ਬਾਰੀਆਂ ਤੇਰੀ ਚੁਪਲੇ ਜੀਰ ਹਿਲੇ ਸੋ ਤੇਰੀ ਚੁਪਲੇ ਜੀ Mē te nō